ਗੋਇਲ ਸਾਹਿਬ, ਇੱਕ ਨਾ ਮਤਲਬ ਲਾਈਕ ਜਿੱਦਾਂ ਸਰੀਰ ਆ ਹਨਾ, ਮੁੰਡੇ ਕੁੜੀਆਂ ਦਾ ਸਰੀਰ ਹੈਗਾ ਵਾ, ਤੇ ਮੁੰਡੇ ਥੋੜਾ ਖੁੱਲ੍ਹ ਕੇ ਆਪਣੀ ਜਿਹੜੀ ਉਹਨਾਂ ਨੂੰ ਬਾਡੀ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਡਿਸਕਸ ਕਰ ਲੈਂਦੇ, ਬਟ ਬੀਇੰਗ ਅ ਗਰਲ ਸਾਨੂੰ ਕੁੜੀਆਂ ਨੂੰ ਵੀ ਮਤਲਬ ਬਹੁਤ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਬਹੁਤ ਚੀਜ਼ਾਂ ਇੱਦਾਂ ਸਫਰ ਕਰਨੀਆਂ ਪੈਂਦੀਆਂ, like white discharge, urine infection ਤੇ ਇੰਟਰਨਲ ਹੋਰ, ਹਾਂ, ਇੰਟਰਨਲੀ ਬਹੁਤ ਜ਼ਿਆਦਾ ਸਫਰ ਕਰਦੇ ਜਿਹੜੇ ਖੁੱਲ੍ਹ ਕੇ, ਪਤਾ ਨਹੀਂ ਮੈਨੂੰ ਲੱਗਦਾ ਨਹੀਂ ਕਿ ਇਹ ਛੁਪਾਉਣ ਵਾਲੀ ਗੱਲ ਹੈਗੀ ਆ, ਆਪਣਾ ਸਰੀਰ ਆ ਹਨਾ, ਤੇ ਇਹਦਾ ਕੋਈ ਹੱਲ?
ਹੂੰ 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 UTI ਦੀ ਪ੍ਰੋਬਲਮ। ਹੂੰ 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 ਅੱਜ ਕੱਲ੍ਹ ਨਾ ਜਿਵੇਂ ਵੀਕਨੈਸ ਬਹੁਤ ਹੈ ਕੁੜੀਆਂ ਦੀ ਬਾਡੀ 'ਚ, ਖੁਰਾਕਾਂ ਘੱਟ ਗਈਆਂ ਜਾਂ ਘੱਟ ਲੈਣ ਲੱਗ ਗਏ ਖੁਰਾਕ ਆਪਾਂ।
ਹੂੰ ਹੂੰ ਹੂੰ
ਜਿਵੇਂ ਅੱਗੇ ਦੁੱਧ ਦਹੀਂ ਲੈਂਦੇ ਸੀ, ਉਹਦੀ ਜਗ੍ਹਾ ਕੋਲਡ ਡਰਿੰਕ ਨੇ ਲੈ ਲਈ। ਜਿੱਥੇ ਅਸੀਂ ਰੋਟੀ ਵਧੀਆ ਖਾਂਦੇ ਸੀ, ਮੱਕੀ ਦੀ ਰੋਟੀ ਸਾਗ ਲੈਂਦੇ ਸੀ, ਉਹਦੀ ਮੱਕੀ ਦੀ ਰੋਟੀ ਦੀ ਜਗ੍ਹਾ ਪੀਜ਼ਾ ਆ ਗਿਆ, ਸਾਗ ਦੀ ਜਗ੍ਹਾ ਉੱਤੇ ਬੇਸਣ ਜਿਹਾ ਆ ਗਿਆ, ਉਹ ਖਾਣ ਲੱਗ ਗਏ।
ਹੂੰ ਹੂੰ
ਤਾਂ ਉੱਤੋਂ ਕੋਲਡ, ਉਹਦੇ ਨਾਲ ਥੋੜ੍ਹੀ ਜਿਹੀ ਵੀਕਨੈਸ ਕਰਕੇ ਨਾ PCOD ਦਾ ਜਾਂ PCOS ਦਾ ਪ੍ਰੋਬਲਮ ਬਹੁਤ ਬਹੁਤ ਜ਼ਿਆਦਾ ਵੱਡਾ, ਬਹੁਤ ਜ਼ਿਆਦਾ ਪ੍ਰੋਬਲਮ।
ਬਹੁਤ ਬਹੁਤ ਕੁੜੀਆਂ ਨੂੰ ਪ੍ਰੋਬਲਮ ਆ, ਬਹੁਤ ਜ਼ਿਆਦਾ, ਐਂਡ ਉਹ ਸਫਰ ਕਰ ਰਹੀਆਂ ਵਾ ਉਹਨਾਂ ਦੇ
ਔਰ ਤੁਸੀਂ ਨਾ, ਮੈਂ ਚਲੋ ਦੱਸ ਦਿੰਦਾ ਚੈਨਲ 'ਤੇ, ਜਿਹਨੂੰ ਵੀ PCOD ਦੀ ਜਾਂ PCOS ਦੀ ਪ੍ਰੋਬਲਮ ਹੈ, ਕਿਸੇ ਵੀ ਮੇਰੀ ਭੈਣ ਨੂੰ, ਬੇਟੀ ਨੂੰ, ਤਾਂ ਉਹ ਤੁਸੀਂ ਕੀ ਕਰਨਾ, www.vaidvan.com ਜਿਹੜਾ ਆਪਣਾ ਸਾਈਟ ਹੈ ਨਾ, ਉਹਦੇ 'ਤੇ ਜਾ ਕੇ ਤੁਸੀਂ PCOS ਅਤੇ PCOD ਬਾਰੇ ਦੇਖਣਾ ਹੈ। ਤਾਂ ਉਹਦੇ 'ਚ ਨਾ ਮੈਂ ਔਰ ਮੇਰੀ ਬੇਟੀ ਵੀ ਡਾਕਟਰ ਹੈ, ਉਹਨੇ ਅਸੀਂ ਰਲ ਮਿਲ ਕੇ ਬਹੁਤ ਅੱਛਾ ਇੱਕ ਉਹਦੇ ਵਿੱਚ ਮਤਲਬ ਐ ਸਮਝ ਲਓ ਕਿ ਮੈਸੇਜ ਦਿੱਤਾ ਕਿ ਆਪਾਂ ਕਿਵੇਂ ਬਚ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਚਾਵਲ ਦਾ ਜਿਹੜਾ ਧੋਇਆ ਹੋਇਆ ਪਾਣੀ ਹੈ ਉਹ ਬਹੁਤ ਫਾਇਦਾ ਕਰਦਾ, ਪਤਾ ਹੀ ਨਹੀਂ।
ਓਕੇ।
ਨਾਰੀਅਲ ਦਾ ਜਿਹੜਾ ਫੂਸ ਹੈ, ਉਹ ਫੂਸ ਨੂੰ ਅਗਰ ਜਲਾ ਲਈਏ ਆਪਾਂ, ਬਾਣ ਜਿਹੜਾ ਹੁੰਦਾ, ਉਹਦੀ ਰਾਖ ਜਿਹੜੀ ਆ ਉਹਨੂੰ ਕੱਪੜੇ 'ਚ ਛਾਣ ਕੇ ਜਿਹੜਾ ਥੱਲੇ ਪਾਊਡਰ ਬਚਦਾ, ਬਹੁਤ ਕੰਮ ਕਰਦਾ, ਬਹੁਤ ਫਾਇਦਾ ਕਰਦਾ।
ਇਹ
ਮਤਲਬ ਕਈ ਚੀਜ਼ਾਂ ਨਹੀਂ ਪਤਾ, ਅਸੀਂ ਉਹਦੇ 'ਚ ਲਿਖਿਆ ਔਰ ਉਹ ਗ੍ਰੰਥ ਦੇ ਵਿੱਚ ਜਿਵੇਂ ਲਿਖਿਆ ਸੀ ਉਵੇਂ ਹੀ ਛਾਪ ਦਿੱਤਾ।
ਹੂੰ ਹੂੰ
ਬਹੁਤ ਬੀਬੀਆਂ ਨੂੰ ਫਾਇਦਾ ਹੋਇਆ, ਬਹੁਤ ਲੇਡੀਜ਼ ਨੂੰ ਫਾਇਦਾ ਹੋਇਆ।
ਹੂੰ
ਬੜੇ ਉਹਦੇ ਵਿੱਚ ਤੁਸੀਂ ਦੇਖੋਗੇ ਕਮੈਂਟ ਉਹਨਾਂ ਦੇ ਬੜੇ thank you ਆਏ ਹੋਏ ਨੇ ਜਿਨ੍ਹਾਂ ਨੂੰ ਬੈਨੀਫਿਟ ਹੋਇਆ।
ਹੂੰ
ਤਾਂ ਇੱਕ ਅਸੀਂ ਉਹਨਾਂ ਵਾਸਤੇ ਨਾ ਜਿਨ੍ਹਾਂ ਨੂੰ ਲਿਕੋਰੀਏ ਦੀ ਪ੍ਰੋਬਲਮ ਆ ਜਾਂ ਵਾਈਟ ਡਿਸਚਾਰਜ ਰਹਿੰਦਾ।
ਹੂੰ
ਖੈਰ ਹੁਣ ਤੁਸੀਂ ਕਿਹਾ ਵੀ ਲੇਡੀਜ਼ ਸੰਗਦੀਆਂ ਰਹਿੰਦੀਆਂ, ਪਰ ਮੈਂ ਜਦੋਂ ਦਾ ਮੈਂ ਕੰਮ ਕਰ ਰਿਹਾ ਮੈਂ ਨਹੀਂ ਦੇਖਿਆ, ਮੇਰੇ ਕੋਲ ਹਰ ਲੇਡੀ ਆ ਕੇ ਆਪਣੇ ਸਕੇ ਭਰਾ ਦੀ ਤਰ੍ਹਾਂ ਬੈਠ ਕੇ ਗੱਲ ਕਰਦੀ ਆ ਔਰ ਮੈਨੂੰ ਹੌਲੀ ਕੁ ਦੇ ਕੇ ਦੱਸ ਦਿੰਦੀ ਆ ਕਿ ਵੀਰੇ ਉਹਦੇ ਲਈ ਜ਼ਰੂਰ ਕੁਛ ਕਰਦੀ। ਮਤਲਬ ਅਸੀਂ ਕੋਈ ਗੱਲ ਹੀ ਨਹੀਂ ਕਰ ਸਕਦੇ ਵੀ ਸਾਡੇ ਘਰ 'ਚ ਰਿਸ਼ਤਿਆਂ 'ਚ ਵੀ ਫਰਕ ਪੈ ਜਾਂਦਾ।
ਗੋਇਲ ਸਾਹਿਬ, ਇੱਕ ਨਾ ਮਤਲਬ ਲਾਈਕ ਜਿੱਦਾਂ ਸਰੀਰ ਆ ਹਨਾ, ਮੁੰਡੇ ਕੁੜੀਆਂ ਦਾ ਸਰੀਰ ਹੈਗਾ ਵਾ, ਤੇ ਮੁੰਡੇ ਥੋੜਾ ਖੁੱਲ੍ਹ ਕੇ ਆਪਣੀ ਜਿਹੜੀ ਉਹਨਾਂ ਨੂੰ ਬਾਡੀ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਡਿਸਕਸ ਕਰ ਲੈਂਦੇ, ਬਟ ਬੀਇੰਗ ਅ ਗਰਲ ਸਾਨੂੰ ਕੁੜੀਆਂ ਨੂੰ ਵੀ ਮਤਲਬ ਬਹੁਤ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਬਹੁਤ ਚੀਜ਼ਾਂ ਇੱਦਾਂ ਸਫਰ ਕਰਨੀਆਂ ਪੈਂਦੀਆਂ, like white discharge, urine infection ਤੇ ਇੰਟਰਨਲ ਹੋਰ, ਹਾਂ, ਇੰਟਰਨਲੀ ਬਹੁਤ ਜ਼ਿਆਦਾ ਸਫਰ ਕਰਦੇ ਜਿਹੜੇ ਖੁੱਲ੍ਹ ਕੇ, ਪਤਾ ਨਹੀਂ ਮੈਨੂੰ ਲੱਗਦਾ ਨਹੀਂ ਕਿ ਇਹ ਛੁਪਾਉਣ ਵਾਲੀ ਗੱਲ ਹੈਗੀ ਆ, ਆਪਣਾ ਸਰੀਰ ਆ ਹਨਾ, ਤੇ ਇਹਦਾ ਕੋਈ ਹੱਲ?
ਹੂੰ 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 UTI ਦੀ ਪ੍ਰੋਬਲਮ। ਹੂੰ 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 ਅੱਜ ਕੱਲ੍ਹ ਨਾ ਜਿਵੇਂ ਵੀਕਨੈਸ ਬਹੁਤ ਹੈ ਕੁੜੀਆਂ ਦੀ ਬਾਡੀ 'ਚ, ਖੁਰਾਕਾਂ ਘੱਟ ਗਈਆਂ ਜਾਂ ਘੱਟ ਲੈਣ ਲੱਗ ਗਏ ਖੁਰਾਕ ਆਪਾਂ।
ਹੂੰ ਹੂੰ ਹੂੰ
ਜਿਵੇਂ ਅੱਗੇ ਦੁੱਧ ਦਹੀਂ ਲੈਂਦੇ ਸੀ, ਉਹਦੀ ਜਗ੍ਹਾ ਕੋਲਡ ਡਰਿੰਕ ਨੇ ਲੈ ਲਈ। ਜਿੱਥੇ ਅਸੀਂ ਰੋਟੀ ਵਧੀਆ ਖਾਂਦੇ ਸੀ, ਮੱਕੀ ਦੀ ਰੋਟੀ ਸਾਗ ਲੈਂਦੇ ਸੀ, ਉਹਦੀ ਮੱਕੀ ਦੀ ਰੋਟੀ ਦੀ ਜਗ੍ਹਾ ਪੀਜ਼ਾ ਆ ਗਿਆ, ਸਾਗ ਦੀ ਜਗ੍ਹਾ ਉੱਤੇ ਬੇਸਣ ਜਿਹਾ ਆ ਗਿਆ, ਉਹ ਖਾਣ ਲੱਗ ਗਏ, ਤਾਂ ਉੱਤੋਂ ਕੋਲਡ, ਉਹਦੇ ਨਾਲ ਥੋੜ੍ਹੀ ਜਿਹੀ ਵੀਕਨੈਸ ਕਰਕੇ ਨਾ PCOD ਦਾ ਜਾਂ PCOS ਦਾ ਪ੍ਰੋਬਲਮ ਬਹੁਤ ਜ਼ਿਆਦਾ ਵੱਡਾ, ਬਹੁਤ ਜ਼ਿਆਦਾ ਪ੍ਰੋਬਲਮ।
ਹੂੰ ਹੂੰ। ਬਹੁਤ ਬਹੁਤ ਕੁੜੀਆਂ ਨੂੰ ਪ੍ਰੋਬਲਮ ਆ, ਬਹੁਤ ਜ਼ਿਆਦਾ, ਐਂਡ ਉਹ ਸਫਰ ਕਰ ਰਹੀਆਂ ਵਾ ਉਹਨਾਂ ਦੇ।
ਔਰ ਤੁਸੀਂ ਨਾ, ਮੈਂ ਚਲੋ ਦੱਸ ਦਿੰਦਾ ਚੈਨਲ 'ਤੇ, ਜਿਹਨੂੰ ਵੀ PCOD ਦੀ ਜਾਂ PCOS ਦੀ ਪ੍ਰੋਬਲਮ ਹੈ, ਕਿਸੇ ਵੀ ਮੇਰੀ ਭੈਣ ਨੂੰ, ਬੇਟੀ ਨੂੰ, ਤਾਂ ਉਹ ਤੁਸੀਂ ਕੀ ਕਰਨਾ, www.vaidvan.com ਜਿਹੜਾ ਆਪਣਾ ਸਾਈਟ ਹੈ ਨਾ, ਉਹਦੇ 'ਤੇ ਜਾ ਕੇ ਤੁਸੀਂ PCOS ਅਤੇ PCOD ਬਾਰੇ ਦੇਖਣਾ ਹੈ। ਤਾਂ ਉਹਦੇ 'ਚ ਨਾ ਮੈਂ ਔਰ ਮੇਰੀ ਬੇਟੀ ਵੀ ਡਾਕਟਰ ਹੈ, ਉਹਨੇ ਅਸੀਂ ਰਲ ਮਿਲ ਕੇ ਬਹੁਤ ਅੱਛਾ ਇੱਕ ਉਹਦੇ ਵਿੱਚ ਮਤਲਬ ਐ ਸਮਝ ਲਓ ਕਿ ਮੈਸੇਜ ਦਿੱਤਾ ਕਿ ਆਪਾਂ ਕਿਵੇਂ ਬਚ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਚਾਵਲ ਦਾ ਜਿਹੜਾ ਧੋਇਆ ਹੋਇਆ ਪਾਣੀ ਹੈ ਉਹ ਬਹੁਤ ਫਾਇਦਾ ਕਰਦਾ, ਪਤਾ ਹੀ ਨਹੀਂ।
ਓਕੇ।
ਨਾਰੀਅਲ ਦਾ ਜਿਹੜਾ ਫੂਸ ਹੈ, ਉਹ ਫੂਸ ਨੂੰ ਅਗਰ ਜਲਾ ਲਈਏ ਆਪਾਂ, ਬਾਣ ਜਿਹੜਾ ਹੁੰਦਾ ਉਹਦੀ ਰਾਖ ਜਿਹੜੀ ਆ ਉਹਨੂੰ ਕੱਪੜੇ 'ਚ ਛਾਣ ਕੇ ਜਿਹੜਾ ਥੱਲੇ ਪਾਊਡਰ ਬਚਦਾ ਬਹੁਤ ਕੰਮ ਕਰਦਾ, ਬਹੁਤ ਫਾਇਦਾ ਕਰਦਾ।
ਇਹ
ਮਤਲਬ ਕਈ ਚੀਜ਼ਾਂ ਨਹੀਂ ਪਤਾ, ਅਸੀਂ ਉਹਦੇ 'ਚ ਲਿਖਿਆ ਔਰ ਉਹ ਗ੍ਰੰਥ ਦੇ ਵਿੱਚ ਜਿਵੇਂ ਲਿਖਿਆ ਸੀ ਉਵੇਂ ਹੀ ਛਾਪ ਦਿੱਤਾ।
ਹੂੰ ਹੂੰ
ਬਹੁਤ ਬੀਬੀਆਂ ਨੂੰ ਫਾਇਦਾ ਹੋਇਆ, ਬਹੁਤ ਲੇਡੀਜ਼ ਨੂੰ ਫਾਇਦਾ ਹੋਇਆ।
ਹੂੰ ਹੂੰ
ਬੜੇ ਉਹਦੇ ਵਿੱਚ ਤੁਸੀਂ ਦੇਖੋਗੇ ਕਮੈਂਟ ਉਹਨਾਂ ਦੇ ਬੜੇ thank you ਆਏ ਹੋਏ ਨੇ ਜਿਨ੍ਹਾਂ ਨੂੰ ਬੈਨੀਫਿਟ ਹੋਇਆ।
ਹੂੰ
ਤਾਂ ਇੱਕ ਅਸੀਂ ਉਹਨਾਂ ਵਾਸਤੇ ਨਾ ਜਿਨ੍ਹਾਂ ਨੂੰ ਲਿਕੋਰੀਏ ਦੀ ਪ੍ਰੋਬਲਮ ਆ ਜਾਂ ਵਾਈਟ ਡਿਸਚਾਰਜ ਰਹਿੰਦਾ।
ਹੂੰ।
ਖੈਰ ਹੁਣ ਤੁਸੀਂ ਕਿਹਾ ਵੀ ਲੇਡੀਜ਼ ਸੰਗਦੀਆਂ ਰਹਿੰਦੀਆਂ, ਪਰ ਮੈਂ ਜਦੋਂ ਦਾ ਮੈਂ ਕੰਮ ਕਰ ਰਿਹਾ ਮੈਂ ਨਹੀਂ ਦੇਖਿਆ, ਮੇਰੇ ਕੋਲ ਹਰ ਲੇਡੀ ਆ ਕੇ ਆਪਣੇ ਸਕੇ ਭਰਾ ਦੀ ਤਰ੍ਹਾਂ ਬੈਠ ਕੇ ਗੱਲ ਕਰਦੀ ਆ ਔਰ ਮੈਨੂੰ ਹੌਲੀ ਕੁ ਦੇ ਕੇ ਦੱਸ ਦਿੰਦੀ ਆ ਕਿ ਵੀਰੇ ਉਹਦੇ ਲਈ ਜ਼ਰੂਰ ਕੁਛ ਕਰਦੀ। ਮਤਲਬ ਅਸੀਂ ਕੋਈ ਗੱਲ ਹੀ ਨਹੀਂ ਕਰ ਸਕਦੇ ਵੀ ਸਾਡੇ ਘਰ 'ਚ ਰਿਸ਼ਤਿਆਂ 'ਚ ਵੀ ਫਰਕ ਪੈ ਜਾਂਦਾ।